ਮੇਰੇ ਹਸਬੰਡ ਆ ਪ੍ਰਗਟ ਸਿੰਘ। ਮੇਰੀ ਕੱਲ ਅੱਠ ਵਜੇ ਉਹਨਾਂ ਨਾਲ ਗੱਲ ਹੋਈ। ਮੈਨੂੰ ਕਹਿੰਦੇ ਮੈਂ ਥੱਲੇ ਚੱਲਿਆ ਵਾਂ। ਮੈਨੂੰ ਮੁੜ ਕੇ ਫੋਨ ਨਹੀਂ ਆਇਆ। ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਮੇਰੀ ਗੱਲ ਨਹੀਂ ਹੋਈ। ਮੈਂ ਤਰਸ ਗਈ ਗੱਲ ਕਰਨ ਨੂੰ। ਹਾਏ, ਮੈਂ ਵੇਖਣ ਨੂੰ ਤਰਸ ਗਈ, ਵੇਖਣ ਨੂੰ ਤਰਸ ਗਈ। ਹਾਏ, ਮੇਰੇ ਦੋ ਪੁੱਤ ਰੁੱਲ ਗਏ। ਮੈਂ ਕੀ ਕਰੂੰ? ਹਾਏ ਮੰਮੀ, ਮੈਂ ਰੁੱਲ ਗਈ। ਹਾਏ ਵੇ, ਮੇਰਾ ਘਰ ਵਾਲਾ ਲਿਆ, ਮੈਨੂੰ ਖਾ ਲਿਆ। ਹਾਏ।
ਗਿਆਰਾਂ ਸਾਲ ਹੋ ਗਏ।
ਸਹੀ ਸਲਾਮਤ ਸਾਡਾ ਪੋਤੇ ਆ।
ਸਹੀ ਸਲਾਮਤ, ਕਦੀ ਸਿਰ ਪੀੜ ਵੀ ਨਹੀਂ ਹੋਈ ਉਹਦੀ।
ਕੋਈ ਗੱਲ ਬਾਰੇ।
ਲਾਸਟ ਛੁੱਟੀ ਕਦੋਂ ਆਏ ਸੀ?
ਡੇਢ ਮਹੀਨਾ ਹੋ ਗਿਆ ਛੁੱਟੀ।
ਡੇਢ ਮਹੀਨਾ ਹੋ ਗਿਆ, ਇੱਥੇ ਕੱਟ ਕੇ ਗਿਆ।
ਜੀ ਨਾਮ ਮੇਰਾ ਵੱਡਾ ਭਰਾ ਵਾ ਤੇ ਨਾਮ ਨ- ਪ੍ਰਗਟ ਸਿੰਘ ਆ ਤੇ ਹਾਈ ਐਲਟੀ ਦੇ ਵਿੱਚ ਹੀ ਸ਼੍ਰੀਨਗਰ 'ਚ, ਤੇ ਉੱਥੇ ਥੋੜਾ ਆਕਸੀਜਨ ਦੀ ਕਮੀ ਹੋਣ ਕਰਕੇ ਅਟੈਕ ਆਇਆ ਵਾ।
ਕਿੰਨੇ ਚਿਰ ਤੋਂ ਭਰਤੀ ਹੋਇਆ ਸੀ ਤੇ?
ਇਹ ਗਿਆਰ੍ਹਵਾਂ ਸਾਲ ਚੱਲ ਰਿਹਾ ਸੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਭਰਤੀ ਹੋਇਆ ਵਾ।
ਤੁਸੀਂ ਵੀ ਭਰਤੀ ਫੌਜ 'ਚ ਕਰ ਰਹੇ ਸੀ?
ਹਾਂਜੀ ਹਾਂਜੀ ਭਾਜੀ, ਮੈਂ ਵੀ।
ਉਹ ਲਾਸਟ ਗੱਲਬਾਤ ਕਦੋਂ ਹੋਈ ਤੁਹਾਡੇ ਨਾਲ, ਪਤਾ ਹੈ?
ਲਾਸਟ ਗੱਲ ਭਾਜੀ ਮੇਰੀ ਕੱਲ੍ਹ ਹੀ ਹੋਈ ਸੀ ਤੇ ਉਦੋਂ ਇਹਨਾਂ ਇਹੀ ਕਿਹਾ ਸੀ ਕਿ ਮੈਨੂੰ ਸਾਹ ਚੜ੍ਹ ਰਿਹਾ ਵਾ, ਮੈਂ ਬਾਅਦ ਚ ਗੱਲ ਕਰਾਂਗਾ। ਹਾਂਜੀ।
ਕਿਹੜੀ ਜਗ੍ਹਾ ਡਿਊਟੀ ਸੀ?
ਉਹਦੀ ਸ਼੍ਰੀਨਗਰ ਤੇ ਅਨੰਤਨਾਗ ਆ, ਸੋਨੀ ਆਰ ਆਰ ਬਟਾਲੀਅਨ।
ਕਦੋਂ ਤੋਂ ਕਰ ਰਹੇ ਸੀ ਡਿਊਟੀ ਅਨੰਤਨਾਗ ਦੇ ਵਿੱਚ?
ਇੱਕੀ ਜਨਵਰੀ, ਪਿਛਲੇ ਇੱਕ ਸਾਲ ਹੋ, ਇੱਕੀ ਜਨਵਰੀ ਨੂੰ ਇੱਕ ਸਾਲ ਹੋ ਜਾਣਾ ਸੀ ਐਤਕੀ। ਹਾਂਜੀ।
ਬੋਡੀ ਦਾ ਪਤਾ ਲੱਗਾ ਕਦੋਂ ਲੈ ਕੇ?
ਬੋਡੀ ਦਾ ਭਾਜੀ ਅੱਜ ਰਾਤ ਨੂੰ ਦੱਸ ਰਹੇ ਆ ਕਿ ਅੰਮ੍ਰਿਤਸਰ ਐਮ ਐਚ ਦੇ ਵਿੱਚ ਬਾਰਾਂ ਵਜੇ ਤੱਕ ਪਹੁੰਚ ਸਕਦੀ ਆ।
ਕੱਲ੍ਹ ਨੂੰ?
ਕਾਰਨ ਦਾ ਪਤਾ ਲੱਗਾ ਕੋਈ ਕੀ ਹੋਇਆ?
ਹਾਂਜੀ।
ਕਾਰਨ ਦਾ ਪਤਾ ਲੱਗਾ ਕੋਈ ਕੀ ਕਾਰਨ ਹੋਇਆ ਡੈਥ ਹੋਣ ਦਾ?
ਕਾਰਨ ਆਕਸੀਜਨ ਦਾ ਦਵਾਈ, ਆਕਸੀਜਨ ਦੇ ਕਾਰਨ ਹੀ ਹੋਇਆ।
ਡਿਊਟੀ ਦੌਰਾਨ ਡਿਊਟੀ ਕਰਦੇ ਸੀ ਉੱਥੇ?
ਹਾਂਜੀ, ਡਿਊਟੀ ਦੇ ਦੌਰਾਨ।